babushahi ਦੇਖ ਰਹੇ ਹੋ ਤੁਸੀਂ। ਹਰਿਆਣਾ ਵਿਧਾਨ ਸਭਾ ਚੋਣਾਂ ਜਿਹੜੀਆਂ ਨੇ ਉਹ ਬਿਲਕੁਲ ਨੇੜੇ ਆ ਚੁੱਕੀਆਂ ਨੇ। ਲਗਭਗ ਇੱਕ ਮਹੀਨੇ ਦਾ ਜਿਹੜਾ ਟਾਈਮ ਹੈ ਉਹ ਰਹਿ ਚੁੱਕਿਆ ਤੇ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਤਿਆਰੀਆਂ ਕੀਤੀਆਂ ਹੋਈਆਂ। ਅੱਜ ਅਸੀਂ ਗੱਲਬਾਤ ਕਰਾਂਗੇ JJP ਹੈ ਜਿਹੜੀ ਜਨ ਨਾਇਕ ਜਨਤਾ ਪਾਰਟੀ ਹੈ ਜਿਹੜੀ Dushyant Chautala ਦੀ ਪਾਰਟੀ ਹੈ। ਅਸੀਂ ਪਾਰਟੀ ਦੇ ਜਿਹੜਾ ਆਫਿਸ ਹੈ ਜਿਹੜਾ ਮੇਨ, ਉੱਥੇ ਅਸੀਂ ਮੌਜੂਦ ਹਾਂ ਚੰਡੀਗੜ੍ਹ ਤਿੰਨ ਸੈਕਟਰ ਵਿਖੇ, ਤੇ ਇਸ ਵਾਰ ਕਾਫੀ ਚੈਲੰਜਸ ਜਿਹੜੇ ਨੇ ਉਹ ਰਹਿਣ ਵਾਲੇ ਨੇ JJP ਲਈ। JJP ਜਿਹੜੀ ਕਿ ਪਿਛਲੀ ਇਲੈਕਸ਼ਨਾਂ ਦੇ ਵਿੱਚ ਕਿੰਗ ਮੇਕਰ ਦੀ ਭੂਮਿਕਾ ਅਦਾ ਕਰ ਚੁੱਕੀ ਹੈ, ਇਸ ਵਾਰੀ JJP ਦੇ ਲਈ ਆਪਣੀ ਲਾਜ ਬਚਾਉਣੀ ਇੱਕ ਬਹੁਤ ਔਖੀ ਹੋਈ ਵੀ ਹੈ, ਕਿਉਂਕਿ ਦਸ ਐਮ ਐਲ ਏਜ਼ ਜਿਹੜੇ ਹੈ ਉਹ ਚੋਣਾਂ ਜਿਹੜੀਆਂ ਹੋਈਆਂ ਸੀ ਵੀਹ ਸੌ ਉੱਨੀ 'ਚ ਤਾਂ ਉਦੋਂ ਜਿੱਤੇ ਸੀ ਇਹਨਾਂ ਦੇ, ਤੇ ਉਹਨਾਂ ਨੇ ਹੀ ਜਿਹੜੀ ਹੈ ਬੀਜੇਪੀ ਦੇ ਨਾਲ ਅਲਾਇੰਸ ਕਰਕੇ ਸਰਕਾਰ ਜਿਹੜੀ ਹੈ ਉਹ ਬਣਾਈ ਸੀਗੀ, ਤੇ Dushyant Chautala ਖੁਦ ਜਿਹੜੇ ਡਿਪਟੀ ਸੀਐਮ ਰਹੇ। ਉਸ ਤੋਂ ਬਾਅਦ ਡਿਫਰੈਂਸਿਸ ਜਦੋਂ ਦੋਵੇਂ ਪਾਰਟੀਆਂ ਦੇ ਆਏ ਤੇ ਕੁਛ ਮਹੀਨੇ ਪਹਿਲਾਂ ਹੀ ਜਿਹੜੀ ਹੈ ਉਹ JJP ਨੇ ਬੀਜੇਪੀ ਨਾਲੋਂ ਕਿਨਾਰਾ ਕਰ ਲਿਆ ਸੀ, ਤੇ ਉਸ ਤੋਂ ਬਾਅਦ ਜਿਹੜੇ ਦਸ ਐਮ ਐਲ ਏ ਸੀਗੇ ਤਾਂ ਉਹਨਾਂ ਦੇ ਵਿੱਚ ਜਿਹੜਾ ਇੱਕ ਅਸਤੀਫੇ ਦੇਣ ਦਾ ਦੌਰ ਇਸ ਤਰ੍ਹਾਂ ਸ਼ੁਰੂ ਹੋਇਆ ਕਿ ਛੇ ਐਮ ਐਲ ਏਜ਼ ਜਿਹੜੇ ਨੇ, ਛੇ ਸਾਥੀ ਨੇ Dushyant Chautala ਦੇ, ਉਹ ਉਹਨਾਂ ਨੂੰ ਛੱਡ ਚੁੱਕੇ ਨੇ ਤੇ ਮਹਿਜ਼ ਚਾਰ ਐਮ ਐਲ ਏਜ਼ ਜਿਹੜੇ ਨੇ ਉਹ ਰਹਿ ਗਏ JJP ਦੇ ਵਿੱਚ, ਜਿਨ੍ਹਾਂ ਵਿੱਚ ਦੋ Dushyant Chautala ਆਪ ਤੇ ਇੱਕ ਉਹਨਾਂ ਦੇ ਮਦਰ ਨੈਣਾ ਚੌਟਾਲਾ ਨੇ। ਸੋ ਇਹਨਾਂ ਤੋਂ ਇਲਾਵਾ ਸਿਰਫ ਦੋ ਉਹਨਾਂ ਦੇ ਸਾਥੀ ਨੇ, ਤੇ ਉਹਨਾਂ ਦੋਵਾਂ ਵਿੱਚੋਂ ਵੀ ਇਹ ਕਿਹਾ ਜਾ ਰਿਹਾ ਕਿ ਇੱਕ ਐਮ ਐਲ ਏ ਅਜਿਹੇ ਨੇ ਜਿਨ੍ਹਾਂ ਦੇ ਪਿਛਲੇ ਕਾਫੀ ਸਮੇਂ ਤੋਂ ਹੀ ਜਿਹੜੇ ਚੌਟਾਲਾ ਦੇ ਨਾਲ, Dushyant Chautala ਦੇ ਨਾਲ ਡਿਫਰੈਂਸਿਸ ਜਿਹੜੇ ਨੇ ਉਹ ਦੇਖੇ ਗਏ ਨੇ। ਸੋ ਹੋ ਸਕਦਾ ਕਿ ਅਜੇ ਇੱਕ ਜਾਂ ਦੋ ਅਸਤੀਫੇ ਹੋਰ ਵੀ ਦੇਖੇ ਜਾ ਸਕਦੇ ਆ, ਪਰ ਜਿਸ ਹਿਸਾਬ ਦੇ ਨਾਲ ਦਸ ਤੋਂ ਚਾਰ ਤੇ ਸਟਰੈਂਥ ਆਈ ਹੈ ਤੇ ਇਸ ਵਾਰੀ ਬਹੁਤ ਔਖਾ ਰਹਿਣ ਵਾਲਾ ਹੈਗਾ Dushyant Chautala ਤੇ ਬਹੁਤ ਪ੍ਰੈਸ਼ਰ ਹੋਣਾ ਤੇ ਬਹੁਤ ਇੱਕ ਵੱਡਾ ਚੈਲੰਜ ਹੈ ਕਿ ਇਸ ਤਰ੍ਹਾਂ ਦੇ ਨਾਲ ਟੈਕਲ ਕਰਨਾ ਇਹਨਾਂ ਚੋਣਾਂ ਨੂੰ, ਕਿਉਂਕਿ ਇਸ ਵਾਰੀ ਆਪਣੇ ਜਿਨ੍ਹਾਂ ਦੇ ਨਾਲ ਰਲ ਕੇ ਸਰਕਾਰ ਚਲਾਈ ਉਹਨਾਂ ਦੇ ਨਾਲ ਮੁਕਾਬਲਾ, ਬੀਜੇਪੀ ਦੇ ਨਾਲ ਵੀ, ਕਾਂਗਰਸ ਦੇ ਨਾਲ ਵੀ ਮੁਕਾਬਲਾ, ਤੇ ਆਮ ਆਦਮੀ ਪਾਰਟੀ ਵੀ ਜੋਰਾਂ ਸ਼ੋਰਾਂ ਦੇ ਨਾਲ ਇਲੈਕਸ਼ਨ ਲੜਨ ਦਾ ਇਰਾਦਾ ਜਿਹੜੀ ਹੈ ਉਹ ਕਰੀ ਬੈਠੀ ਹੈ। ਤੇ ਇਸ ਸੋ I N L D ਜਿਹੜੀ ਸੀਗੀ ਉਹਦੇ ਨਾਲੋਂ ਵੱਖ ਹੋ ਕੇ, ਸਪਲਿਟ ਹੋ ਕੇ ਇਹ Dushyant Chautala ਤੇ ਅਜੇ ਚੌਟਾਲਾ ਨੇ ਜਿਹੜੀ ਪਾਰਟੀ ਹੈ ਉਹ ਬਣਾਈ ਸੀਗੀ, ਤੇ ਉਸ ਤੋਂ ਬਾਅਦ ਜਿਹੜੀ ਹੈ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਚੋਣਾਂ ਲੜੇ, ਦੋ ਹਜ਼ਾਰ ਅਠਾਰਾਂ ਦੇ ਵਿੱਚ ਪਾਰਟੀ ਬਣੀ ਸੀਗੀ ਤੇ ਦਸ ਸੀਟਾਂ ਜਿੱਤੇ, ਕਿੰਗ ਮੇਕਰ ਵੀ ਬਣੇ। ਪਰ ਉਸ ਤੋਂ ਬਾਅਦ ਜੋ ਹੁਣ ਪ੍ਰੈਜ਼ੈਂਟ ਪਾਰਟੀ ਦਾ ਹੈਗਾ ਉਹ ਬਹੁਤ ਖਰਾਬ ਚੱਲ ਰਿਹਾ, ਤੇ ਫਿਊਚਰ ਕਿਸ ਤਰ੍ਹਾਂ ਦਾ ਰਹੂਗਾ ਇਹ ਜ਼ਰੂਰ ਦੇਖਣ ਵਾਲੀ ਗੱਲ ਹੋਊਗੀ। Dushyant Chautala ਆਪ ਉਚਾਨਾ ਤੋਂ ਚੋਣ ਜਿਹੜੀ ਹੈ ਉਹ ਲੜ ਰਹੇ ਨੇ, ਵਿਧਾਨ ਸਭਾ ਸੀਟ ਉਚਾਨਾ ਤੋਂ, ਤੇ ਉਹਨਾਂ ਲਈ ਆਪਣੀ ਜਿਹੜੀ ਸੀਟ ਹੈ ਉਹ ਵੀ ਇੱਕ ਤਰ੍ਹਾਂ ਦੇ ਨਾਲ ਬਚਾਉਣਾ ਇੱਕ ਵੱਡਾ ਉਹਨਾਂ ਲਈ ਚੈਲੰਜ ਹੈਗਾ। ਬਹੁਤ ਸਾਰਾ ਆ ਜਿਹੜਾ ਹੈਗਾ ਉਹਨਾਂ ਨੂੰ ਜਿਹੜਾ ਹੈਗਾ ਉਸ 'ਤੇ ਜ਼ੋਰ ਲਾਉਣਾ ਪਊਗਾ, ਬਹੁਤ ਤਰੀਕੇ ਦੇ ਨਾਲ ਸਟ੍ਰੈਟਜੀ ਬਣਾ ਕੇ ਇਲੈਕਸ਼ਨ ਜਿਹੜੀ ਹੈ ਉਹ ਲੜਨੀ ਪਊਗੀ। ਸੋ JJP ਦਾ ਜਿਹੜਾ ਫਿਊਚਰ ਹੈਗਾ ਉਹ ਕਿਸ ਤਰ੍ਹਾਂ ਦਾ ਰਹਿਣ ਵਾਲਾ, ਇੱਕ ਅਕਤੂਬਰ ਨੂੰ ਚੋਣਾਂ ਨੇ, ਜਿਸ 'ਚ ਇਸ ਬਾਰੇ ਪਤਾ ਜਲਦ ਹਰਿਆਣਾ ਦੇ ਜਿਹੜੇ ਲੋਕ ਨੇ ਉਹ ਲਾ ਦੇਣਗੇ ਆਪਣਾ ਫਤਵਾ ਸੁਣਾ ਕੇ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.